ਖਬਰ ਹੁਸ਼ਿਆਰਪੁਰ ਨਜ਼ਦੀਕੀ ਪਿੰਡ ਫਲਾਹੀਤ ਹੋਇਆ ਜਿੱਥੇ ਕਿ ਅੱਜ ਬਾਅਦ ਦੁਪਹਿਰ ਵਾਪਰੇ ਇੱਕ ਦਰਦਨਾਕ ਸੜਕ ਹਾਸੇ ਦੇ ਵਿੱਚ ਮੋਟਰਸਾਈਕਲ ਸਵਾਰ ਦੋ ਜਵਾਨ ਮੁੰਡਿਆਂ ਦੀ ਮੌਤ ਹੋ ਗਈ ਹੈ ਇਹ ਹਾਸਾ ਉਸ ਸਮੇਂ ਵਾਪਰਿਆ ਜਦੋਂ ਹੁਸ਼ਿਆਰਪੁਰ ਤੋਂ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਦੋ ਮੁੰਡੇ ਪਿੰਡ ਹਰਮੋਇਆਂ ਨੂੰ ਜਾ ਰਹੇ ਸੀ ਇੱਕ ਮਿੰਨੀ ਬੱਸ ਹਰਮੋਇਆਂ ਤੋਂ ਹੁਸ਼ਿਆਰਪੁਰ ਵੱਲ ਨੂੰ ਆ ਰਹੀ ਸੀ ਤੇ ਇਸੇ ਦੌਰਾਨ ਜਦੋਂ ਬੱਸ ਉਕਤ ਥਾਂ ਉੱਤੇ ਪਹੁੰਚੀ ਤਾਂ ਮੋਟਰਸਾਈਕਲ ਸਵਾਰ ਮੁੰਡੇ ਬੱਸ ਹੇਠਾਂ ਆ ਗਏ ਜਿਸ ਕਾਰਨ ਦੋਵਾਂ ਜਵਾਨ ਮੁੰਡਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਮ੍ਰਿਤਕ ਨੌਜਵਾਨਾਂ ਦੀ ਪਛਾਣ ਜਤਿੰਦਰ ਅਤੇ ਸਤਵਿੰਦਰ ਵਜੋਂ ਹੋਈ ਹੈ ਜੋ ਕਿ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਦੇ ਰਹਿਣ ਵਾਲੇ ਸਨ ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਮੇਟੀਆਣਾ ਦੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਕੇ ਅਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਹੁਸ਼ਿਆਰਪੁਰ ਤੋਂ ਅਮਰੀਕ کمار ਦੀ ਰਿਪੋਰਟ ਚੱਕਬਾਣੀ ਟੀਵੀ ਮੈਂ ਅਮਰਜੀਤ ਸਿੰਘ ਸਰਪੰਚ ਹਰਮੋਇ ਜੀ ਕਿਰਾ ਜਰਾ ਐਕਸੀਡੈਂਟ ਹੋਇਆ ਬਸ ਇਹ ਤੁਹਾਡੇ ਪਿੰਡ ਦੇ ਬੱਚੇ ਇਹ ਮੇਰੇ ਪਿੰਡ ਦੇ ਦੋਨੋਂ ਬੱਚੇ ਮੇਰੇ ਪਿੰਡ ਦੇ ਆ ਜੀ ਹੁਸ਼ਿਆਰਪੁਰ ਤੋਂ ਆ ਰਹੇ ਸੀ ਤੇ ਮੱਲੀ ਬੱਸ ਹਰਮਾਇਆ ਤੋਂ ਹੁਸ਼ਿਆਰਪੁਰ ਜਾ ਰਹੀ ਸੀ ਅੱਛਾ ਜੀ ਤੇ ਇਥੋਂ ਮੈਨੂੰ ਵੀ ਕਾਲ ਕੀਤੀ ਗਈ ਐਕਸੀਡੈਂਟ ਹੋ ਗਿਆ ਆਏ ਤਾਂ ਦੋਨੋਂ ਐਰਦੀ ਸਪੋਰਟ ਡੈਡ ਸੀਗੇ ਅੱਛਾ ਜੀ ਤੇ ਪ੍ਰਸ਼ਾਸਨ ਐਸ ਐਚਓ ਮੈਡੀਨ ਨੂੰ ਫੋਨ ਕੀਤਾ ਉਹ ਕੰਦੇ ਜੀ ਸਾਡੇ ਮੁਲਾਜ਼ਮ ਭੇਜ ਦਿੱਤੇ ਗਏ ਮੁਲਾਜ਼ਮ ਪਹੁੰਚ ਗਏ ਮੌਕੇ ਤੇ ਤੇ ਦੋਨੋਂ ਐਰਦੀ ਸਪੋਰਟ ਡੈਡ ਹੈ ਨਾ ਟਾਈਮ ਹੋ ਗਿਆ ਇਹਨੂੰ ਤਕਰੀਬਨ 1 ਘੰਟਾ 1 ਘੰਟਾ ਹੋ ਗਿਆ ਜੀ ਤੇ ਪੁਲਿਸ ਪ੍ਰਸ਼ਾਸਨ ਕਦੋਂ ਪੁਲਿਸ ਪ੍ਰਸ਼ਾਸਨ ਵੀ ਅੱਧਾ ਘੰਟਾ ਹੋ ਗਿਆ ਜੀ ਪਹੁੰਚਿਆ ਐਂਬੂਲੈਂਸ ਵੀ ਆਈ ਹੈ 108 ਐਂਬੂਲੈਂਸ ਵੀ ਆਈ ਹੈ ਤੇ ਪਰ ਉਹ ਹੌਣ ਤੱਕ ਦੋਨੋਂ ਡੈੱਡ ਹੋ ਚੁੱਕੇ ਸੀਗੇ ਜੀ ਕੋਈ ਪਤਾ ਲੱਗਾ ਗਲਤੀ ਕਿਹਦੀ ਸੀ ਕੀ ਨਹੀਂ ਅਜੇ ਨਹੀਂ ਕੋਈ ਵੀ ਅਜੇ ਸ਼ਾਂਬੀਨ ਕਰ ਰਹੇ ਜੀ ਇਹ ਮੁਲਾਜ਼ਮ ਆਇਓ ਆ ਉਹ ਕਰਨਗੇ ਜੀ ਹਲੇ ਕੋਈ ਪਤਾ ਨਹੀਂ ਲੱਗਦਾ ਜੀ ਹਾਂਜੀ ਕੀ ਨਾਮ ਆ ਜੀ ਮਿੰਨਾ ਤਰ ਚਲਦਿਆ ਜੀ ਕਿਹੜੇ ਪਿੰਡ ਦੇ ਫਰਮ ਹੋਇਆ ਪਿਆ ਅੱਛਾ ਜਿਹੜਾ ਅਜੇ ਐਕਸੀਡੈਂਟ ਹੋਇਆ ਕਿਸਦਾ ਹੋਇਆ ਜੀ ਇਹ ਐਕਸੀਡੈਂਟ ਮੇਰੇ ਆਉਣ ਤੋਂ ਪਹਿਲਾਂ ਹੋਇਆ ਅੱਛਾ ਜੀ ਲੇਕਿਨ ਮੈਂ ਜਦੋਂ ਆਇਆ ਨਾ ਹਾਂਜੀ ਇੱਥੇ ਬੰਦੇ ਹੋਰ ਵੀ ਸੀ ਦੋ ਕ ਨਹੀਂ ਨਹੀਂ ਭਜਾ ਨਹੀਂ ਹਾਂਜੀ ਦੋ ਕੁ ਬੰਦੇ ਹੋਰ ਵੀ ਸੀ ਕਹਦੇ ਹੋ ਅੱਛਾ ਜੀ ਬੰਦੇ ਪਛਾਣ ਚ ਨਹੀਂ ਸੀ ਆਂਦੇ ਅੱਛਾ ਜੀ ਉਹ ਬੰਦਾ ਮੈਂ ਕਹੇ ਸਾਡੇ ਭਰਾ ਵੈ ਮੁੰਡਾਇਆ ਹੈ ਅੱਛਾ ਜੀ ਸਾਡਾ ਭਤੀਜਾ ਹੀ ਆ ਅੱਛਾ ਜੀ ਉਹ ਸਾਹ ਲੈ ਰਿਆ ਸੀਗਾ ਕੋਈ ਇੰਤਜ਼ਾਮ ਨਹੀਂ ਸੀਗਾ ਮਤਲਬ ਪਾਣੀ ਦੇ ਦੋ ਘੋਟ ਪਾਏ ਉਹ ਮੁੰਡਾ ਪੂਰਾ ਹੋ ਗਿਆ ਕਿਹੜੇ ਪਿੰਡ ਦੇ ਸੀ ਤੁਹਾਨੂੰ ਹਰਮੋਇਆ ਦੇ ਹਰਮੋਇਆ ਦੇ ਹਰਮੋਇਆ ਦੇ ਸਕੇ ਭਰਾ ਸੀਗੇ ਜਾਂ ਦੋਸਤ ਵਗੈਰਾ ਸੀ ਨਹੀਂ ਦੋਸਤ ਵਗੈਰਾ ਸੀਗੇ ਸਕੇ ਨਹੀਂ ਸੀ ਅੱਛਾ ਜੀ ਹਾਂਜੀ ਤੇ ਇਹ ਮੋਟਰਸਾਈਕਲ ਤੇ ਸੀਗੀ ਮੋਟਰਸਾਈਕਲ ਤੇ ਸੀਗੀ ਅੱਛਾ ਜੀ ਕਿੰਨਾ ਟਾਈਮ ਹੋ ਗਿਆ ਐਕਸੀਡੈਂਟ ਹੋਏ ਕੋਈ ਬਿਗ ਮਿੰਟ ਹੋ ਗਿਆ ਇਸ ਮਿਲਲੇ ਅੱਛਾ ਜੀ ਤੇ ਪੁਲਿਸ ਪਰਚਾਜ ਕਰਦਾ ਹੁਣ ਕੌਣ ਪੁਲਿਸ ਪਰਚਾਜ ਹੁਣੇ ਆਈ ਆ ਅੱਛਾ ਜੀ ਹੁਣੇ ਆ ਕੇ ਉਹਨਾਂ ਨੇ ਆਪਣੀ ਕਾਰਵਾਈ ਕੀਤੀ ਆ ਅੱਛਾ ਜੀ ਤੇ ਮੌਕੇ ਤੇ ਕਿੰਨੇ ਜਾਨੇ ਦੇ ਹੋਏ ਸੀ ਮੌਕੇ ਤੇ ਤਾਂ ਮਤਲਬ 2-4 ਬਲਦੇ ਸੀ ਅੱਛਾ ਜੀ ਕੋ ਪਛਾਣ ਨਹੀਂ ਚ ਨਹੀਂ ਆਦੇ ਸੀ ਮਾਲੋ ਕਿਹੜੇ ਬਲਦੇ ਆ ਮੈਂ ਆਇਆ ਤਾਂ ਮਾਲੋ ਮੈਂ ਕਹਾ ਵੀ ਸਾਡੇ ਘਰ ਹੋ ਜਾਂਦੀ ਆ ਅੱਛਾ ਜੀ ਹਾਂਜੀ ਸਰ ਜਿਹੜਾ ਅੱਜ ਵਾਕਿਆ ਹੋਇਆ ਵਾ ਕਿਦਾਂ ਹੋਇਆ ਜੀ ਇਹ ਬਾਕਿਆ ਦਾ ਬਿਆਨ ਅਜੇ ਇਹ বাস ਆ ਰਹੀ ਸੀ ਆਪਣੇ ਹਰਮੋਏ ਤੋਂ ਤੇ ਲੜਕੇ ਦੋ ਆ ਰਹੇ ਸੀ ਜਤਿੰਦਰ ਤੇ ਸਤਵਿੰਦਰ ਇਹ ਆ ਰਹੇ ਸੀ ਆਪਣੇ ਹੁਸ਼ਿਆਰਪੁਰ ਤੋਂ ਤੇ ਉਹ ਇਹਨਾਂ ਦਾ ਇੱਥੇ ਐਕਸੀਡੈਂਟ ਹੋਇਆ ਬਾਕੀ ਇਹ ਕਲਮ ਬਿਆਨ ਦਰਜ ਕਰਨੇ ਆ ਤਤਤੀਜ ਜਾਰੀ ਹੈ ਕਿਹੜੇ ਪਿੰਡ ਦੇ ਸੀਗੇ ਜੀ ਮੁੰਡੇ ਬਦਲ ਪਿੰਡ ਹਰਮੋਆ ਦੇ ਅੱਛਾ ਇੱਕ ਉਮਰ ਕਿੰਨੀ ਸੀਗੀ ਇਹਨਾਂ ਦੀ ਇੱਕ ਦੀ 35 ਸਾਲ ਆ ਇੱਕ ਦੀ ਹੈਗੀ ਆ 22 ਸਾਲ ਤੇ ਮੁੰਡੇ ਦੋਨੇ ਇੱਕ ਕੰਮ ਕਰਦੇ ਸੀਗੇ ਜਾਂ ਪੜ੍ਹਦੇ ਸੀ। ਇਹ ਅਜੇ ਇਹਨਾਂ ਦੇ ਵਾਰਸ ਦੱਸਣਗੇ ਵੀ ਇਹ ਕੀ ਕੰਮ ਕਰਦੇ ਆ। ਇਹ ਇਹਨਾਂ ਦੇ ਵਾਰਸਾਂ ਦਾ ਬਿਆਨ ਹਾਸਲ ਕੀਤਾ ਜਾ ਰਿਹਾ ਹੈ। ਤੇ ਮੌਕੇ ਤੇ ਕਾਰਨ ਪਤਾ ਲੱਗਾ ਹੋਵੇ ਕਿ ਕਿਹਦੀ ਗਲਤੀ ਸੀਗੀ ਜੀ। ਅਜੇ ਕੋਈ ਮੈਨੂੰ ਨਾ ਕਾਰਨ ਪਤਾ ਲੱਗਾ ਗਲਤੀ ਦਾ ਬਾਰੇ ਮੈਂ ਕੁਝ ਨਹੀਂ ਦੱਸ ਸਕਦਾ। ਤਫ਼ਤੀਸ਼ ਚੱਲਦੀ ਹੈ। ਦੱਸ ਦੀ। ਜੋ ਬਿਆਨ ਲਿਖਾਉਣਗੇ ਉਹਦੇ ਹਿਸਾਬ ਨਾਲ ਕਾਰਵਾਈ ਕਰਤੀ ਜਾਊ। ਸਰ ਪਤਾ ਨਹੀਂ ਅਸੀਂ ਮੈਨੂੰ ਵੀ ਇਹਨਾਂ ਪਿੰਡ ਫੋਨੇ ਗਿਆ ਵੀ ਤੱਕ ਕੇ ਐਕਸੀਡੈਂਟ ਹੋਇਆ ਵੀ ਮੁੰਡੇ ਕੋ ਮਰ ਗਏ ਆ। ਤਮੇ ਫਟਾਫਟ ਮਿਲ ਰਹੀ ਸੀ ਅਗਰ ਜਦੋਂ ਆ ਕੇ ਦੇਖਾ ਤਾਂ ਹਾਲਾਤ ਬਹੁਤ ਖਰਾਬ ਸੀਗਾ ਬੁੱਢਾ ਮੜ ਮੜ ਸੈਕਦਾ ਸੀ ਫਿਰ ਕਿ ਆਪ ਜਰੋ ਕੋਈ ਐਂਬੂਲੈਂਸ ਪਹਿਲਾਂ ਮਗਾਉਣੇ ਪਰ ਐਂਬੂਲੈਂਸ ਆਉਣ ਦਾ ਟਾਈਮ ਜਦੋਂ ਪਹਿਲੇ ਮੁੰਡਾ ਖਤਮ ਹੋ ਗਿਆ ਤੇ ਉਹ ਪਹਿਲੇ ਮੇਰੇ ਥੱਲੇ ਫਸ ਗਿਆ ਕਿੰਨਾ ਟਾਈਮ ਹੋ ਗਿਆ ਐਕਸੀਡੈਂਟ ਹੋਏ ਦਬਗੀਬਾਣਾ ਪੌਣਾ ਘੰਟਾ ਘੰਟਾ ਪੌਣਾ ਘੰਟੇ ਤੇ ਦੋਨਿਆਂ ਦੇ ਮੋਕੇ ਤੇ ਮੋੜ ਹਾਂਜੀ ਦੋਨੇ ਮੋਕੇ ਦੇ ਮੋੜ ਹੀ ਹੈ ਕੋਈ ਪਤਾ ਲੱਗਿਆ ਕਿ ਕਿੱਥੋਂ ਆ ਰਹੀ ਸੀ ਸਰ ਇਹ ਜਿਹੜੀ ਬੱਸ ਹੈ ਇਹ ਮਤਲਬ ਆਪਣੇ ਚਲਦੀ ਪਰ ਮੈਂ ਤਾਂ ਆ ਰਹੀ ਸੀ ਜਾਨੀ ਹੁਸ਼ਿਆਰਪੁਰ ਤੇ ਮੱਲੀ ਬੱਸ ਮਿੰਨੀ ਬੱਸ ਚੱਲੀ ਦੋ ਦਿੱਲੀ ਚੱਲਦੀ ਆ ਰੋਜ਼ ਆਉਂਦੀ ਤੇ ਮੁੰਡੇ ਕਿ ਸਾਈਡ ਤੋਂ ਮੁੰਡੇ ਹਰ ਹੁਸ਼ਾਰਪੁਰ ਆ ਰਹੇ ਸੀ ਉਹ ਨਾ ਕਰਦੇ ਇਹ ਉਹ ਪਿੰਡ ਬੜੇ ਪਿੰਡ ਬਲਾਸ਼ੀ ਤੁਮਲਾ ਰਮਾਇਣ ਆ ਰਹੇ ਸੀ ਕਿਹੜੇ ਪਿੰਡ ਤੇ ਇਹ ਦੋਨੇ ਹਰਮਾਇਣ ਤੇ ਪੁਲਿਸ ਵਾਲੇ ਸਾਈਡ ਪੁਲਿਸ ਪ੍ਰਸ਼ਾਸਨ ਸਰ ਮੈਂ ਮੌਕੇ ਤੇ ਪਹਿਲਾਂ ਐਸਐਚਓ ਸਾਹਿਬ ਨੂੰ ਫੋਨ ਕੀਤਾ ਤੇ ਉਹ ਸ਼ਾਇਦ ਬਲੂ ਵਾਲ ਗਿਆ ਸੀ ਨਹੀਂ ਫਿਰ ਮਟਰ ਚੌਂਕੀ ਨੂੰ ਤੇ ਠਾਣੇ ਨੂੰ ਫੋਨ ਕੀਤਾ ਠਾਣੇ ਤੋਂ ਮੁੱਕ ਕੇ ਪੁਲਿਸ ਆ ਗਈ ਆ ਹਾਂ ਜੀ ਮੋਕੇ ਦਾ ਪੁੱਲਾ ਦਿੰਦੇ 15 ਪੀਆ ਮੇਟਾ ਜੇ ਤੁਹਾਨੂੰ ਪਤਾ ਉਹਨੂੰ ਟਾਈਮ ਪੁੱਲਾ ਵੀ ਉਹਨਾਂ ਤਾਂ ਲੱਗੇ ਜਾਂਦੇ ਮੈਡੀ ਜਾਣ ਤੋਂ ਪਲਾਹੀ ਹੋਣ ਵਾਸਤੇ